ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਇੱਕ ਵਾਰ ਫੇਰ ਸਰਕਾਰ ਟਕਰਾਅ 'ਚ ਦਿਖਾਈ ਦੇਗੀ, ਕਿਉਂਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਦੇ ਵਿੱਚ ਹੁੰਦੀ ਹੈ ਹਉਮੈ। ਇਹ ਗੱਲ ਸਾਨੂੰ ਇਸ ਕਰਕੇ ਕਹਿਣੀ ਪੈ ਰਹੀ ਹੈ ਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਹਮੇਸ਼ਾ ਟਕਰਾਅ ਵਿੱਚ ਹੀ ਰਹਿੰਦੀਆਂ। ਦੋ ਤਰ੍ਹਾਂ ਦੇ ਟਕਰਾਅ ਦਿਖਾਈ ਦੇਣਗੇ। ਇੱਕ ਟਕਰਾਅ ਦਿਖਾਈ ਦੇਗਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤੇ ਦੂਜਾ ਟਕਰਾਅ ਤੁਹਾਨੂੰ ਜ਼ਿਮਨੀ ਚੋਣ ਦੇ ਪੱਖ ਤੋਂ ਤਰਨਤਾਰਨ ਦੇ ਵਿੱਚ ਦਿਖਾਈ ਦੇਗਾ, ਕਿਉਂਕਿ ਤਰਨਤਾਰਨ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਫੇਰੀ ਕੀਤੀ ਹੈ, ਰੈਲੀ ਕੀਤੀ ਹੈ ਤੇ ਰੈਲੀ ਦੇ ਵਿੱਚ ਐਲਾਨ ਕੀਤਾ ਹੈ ਹਰਮੀਤ ਸਿੰਘ ਸੰਧੂ ਦੇ ਨਾਮ ਦਾ, ਕਿਉਂਕਿ ਕਾਫੀ ਮਹੀਨੇ ਪਹਿਲਾਂ ਜਿਵੇਂ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਸਰਕਾਰ ਨੇ ਜਿੱਤੀ ਤਾਂ ਉਸ ਤੋਂ ਬਾਅਦ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ, ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਦੀ ਆਮ ਆਦਮੀ ਪਾਰਟੀ ਦੇ ਵਿੱਚ ਐਂਟਰੀ ਹੁੰਦੀ ਹੈ, ਜਿਸ ਤੋਂ ਬਾਅਦ ਚਰਚਾਵਾਂ ਇਸ ਪੱਖ ਤੋਂ ਸਨ ਕਿ ਹਰਮੀਤ ਸਿੰਘ ਸੰਧੂ ਇਸੇ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਕਿਉਂਕਿ ਸਿਆਸਤਦਾਨਾਂ ਦੀਆਂ ਅੰਦਰ ਖਾਤੇ ਗਿੱਟਮਿੱਟਾਂ ਚੱਲ ਰਹੀਆਂ ਹੁੰਦੀਆਂ ਤੇ ਉਸੇ ਗਿੱਟਮਿੱਟ ਦੇ ਚੱਲਦਿਆਂ ਹਰਮੀਤ ਸਿੰਘ ਸੰਧੂ ਦੀ ਐਂਟਰੀ ਹੁੰਦੀ ਹੈ। ਹਰਮੀਤ ਸਿੰਘ ਸੰਧੂ ਉਹ ਵਿਅਕਤੀ ਹੈ ਜਿਨ੍ਹਾਂ ਨੂੰ ਡਾਕਟਰ ਕਸ਼ਮੀਰ ਸਿੰਘ ਸੋਖਲ ਹੋਰਾਂ ਨੇ ਹਰਾਇਆ ਸੀ ਤੇ ਉਸ ਸਮੇਂ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਵੱਡੀਆਂ ਗੱਲਾਂ ਹਰਮੀਤ ਸਿੰਘ ਸੰਧੂ ਦੇ ਬਾਬਤ, ਅਕਾਲੀ ਦਲ ਦੇ ਬਾਬਤ ਕੀਤੀਆਂ ਸੀ। ਤੇ ਹੁਣ ਜਦੋਂ ਹਰਮੀਤ ਸਿੰਘ ਸੰਧੂ ਦੇ ਨਾਮ ਦਾ ਐਲਾਨ ਹੋਇਆ ਤਾਂ ਇਸ ਐਲਾਨ ਤੋਂ ਬਾਅਦ ਵੱਡੀਆਂ ਚਰਚਾਵਾਂ ਇਸ ਪੱਖ ਤੋਂ ਵੀ ਦਿਖਾਈ ਦੇ ਰਹੀਆਂ ਕਿ ਇਹ ਉਹੀ ਮੁੱਖ ਮੰਤਰੀ ਹੈ ਪੰਜਾਬ ਦਾ ਜਿਹੜਾ ਹੋਰਨਾਂ ਸਿਆਸੀ ਪਾਰਟੀਆਂ ਦੇ ਵਿੱਚ ਜਦੋਂ ਆਦਾਨ ਪ੍ਰਦਾਨ ਹੋ ਰਿਹਾ ਹੁੰਦਾ ਹੈ, ਜਦੋਂ ਬਹੁਤ ਸਾਰੇ ਸਿਆਸਤਦਾਨ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਹੁੰਦੇ ਆ, ਰਲੇਵੇਂ ਕਰ ਰਹੇ ਹੁੰਦੇ ਆ ਤੇ ਡੱਡੂ ਛੜੱਪੇ ਮਾਰ ਰਹੇ ਹੁੰਦੇ ਆ, ਜਿਸ ਤਰ੍ਹਾਂ ਹਰਮੀਤ ਸਿੰਘ ਸੰਧੂ ਨੇ ਮਾਰਿਆ। ਤਾਂ ਚਰਚਾਵਾਂ ਹੋਣ ਕਿਉਂ ਨਾ, ਚਰਚਾਵਾਂ ਇਸ ਕਰਕੇ ਹੋ ਰਹੀਆਂ ਕਿ ਇਹ ਉਹੀ ਹਰਮੀਤ ਸਿੰਘ ਸੰਧੂ ਹੈ ਜਾਂ ਹੋਰ ਬਹੁਤ ਸਾਰੇ ਅਜਿਹੇ ਸਿਆਸਤਦਾਨ ਹੈ ਜਿਨ੍ਹਾਂ ਨੇ ਸਮੇਂ-ਸਮੇਂ ਤੇ ਕੇਵਲ ਤੇ ਕੇਵਲ ਸੱਤਾ ਵਿੱਚ ਰਹਿਣ ਦੀ ਝਾਕ ਰੱਖੀ, ਕੁਰਸੀ ਹਥਿਆਉਣ ਦੀ ਝਾਕ ਰੱਖੀ ਤੇ ਸੱਤਾ ਦਾ ਸੁੱਖ ਮਾਣਨ ਨੂੰ ਤਰਜੀਹ ਦਿੱਤੀ। ਇਸੇ ਕਰਕੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਵਿੱਚ ਆਏ, ਪਰ ਹੁਣ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਸਵਾਲ ਚੁੱਕ ਰਿਹਾ। ਜਦੋਂ ਹੁਣ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਤਾਂ ਇਸੇ ਦਰਮਿਆਨ ਅਨਿਲ ਜੋਸ਼ੀ ਨੇ ਵੀ ਪਾਰਟੀ ਬਦਲ ਲਈ ਹੈ। ਪਹਿਲਾਂ ਤਾਂ ਭਾਜਪਾ ਦੇ ਵਿੱਚ ਸਨ, ਫਿਰ ਉਹ ਅਕਾਲੀ ਦਲ ਦੇ ਵਿੱਚ ਆਏ, sukhbirsinghbadal ਦੇ ਨਾਲ ਨੇੜਤਾ ਬਣਾਈ, ਮਜੀਠੀਆ ਨਾਲ ਵੀ ਕਈ ਥਾਵਾਂ ਤੇ ਦਿਖਾਈ ਦਿੱਤੇ ਤੇ ਮਾਝੇ ਦੀ ਸਿਆਸਤ ਦੇ ਵਿੱਚ ਅਨਿਲ ਜੋਸ਼ੀ ਕਾਫੀ ਸਰਗਰਮ ਭੂਮਿਕਾ ਦੇ ਵਿੱਚ ਰਹੇ। ਤੇ ਹੁਣ ਜਦੋਂ ਅਨਿਲ ਜੋਸ਼ੀ ਨੇ ਕਾਂਗਰਸ ਨੂੰ ਜੁਆਇਨ ਕੀਤਾ ਹੈ, ਕਾਂਗਰਸ ਦੇ ਵਿੱਚ ਸ਼ਾਮਲ ਹੋਇਆ ਤੇ ਫਿਰ ਚਰਚਾਵਾਂ ਇਸ ਪੱਖ ਤੋਂ ਆ ਰਹੀਆਂ ਕਿ ਸਿਆਸਤਦਾਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ, ਇਹਨਾਂ ਦੀ ਕੋਈ ਆਪਣੀ ਵਿਚਾਰਧਾਰਾ ਨਹੀਂ ਹੁੰਦੀ, ਮੌਕਾ ਪ੍ਰਸਤ ਦੀ ਰਾਜਨੀਤੀ ਕਰਦੇ ਆ ਸਿਆਸਤਦਾਨ। ਜਿੱਥੇ ਇਹਨਾਂ ਨੂੰ ਸੱਤਾ ਦੀ ਝਾਕ ਹੋਵੇ ਤਾਂ ਇਹ ਉਸ ਪਾਸੇ ਹੀ ਤੁਰ ਜਾਂਦੇ ਆ। ਇਸ ਕਰਕੇ ਵੋਟਰਾਂ ਨੂੰ ਵੀ ਕਾਫੀ ਸੋਚ ਸਮਝ ਕੇ ਇਹਨਾਂ ਪ੍ਰਤੀ ਫੈਸਲੇ ਲੈਣੇ ਪੈਣਗੇ। ਤਾਂ ਅਜਿਹੇ ਫੈਸਲਿਆਂ ਦੇ ਵਿੱਚ ਕੀ ਹਰਮੀਤ ਸਿੰਘ ਸੰਧੂ ਨੂੰ ਵਿਰੋਧੀ ਸਿਆਸੀ ਧਿਰਾਂ ਵੱਲੋਂ ਸਬਕ ਸਿਖਾਇਆ ਜਾਏਗਾ, ਤਰਨਤਾਰਨ ਦੇ ਵੋਟਰਾਂ ਵੱਲੋਂ ਵੀ ਸਬਕ ਸਿਖਾਇਆ ਜਾਏਗਾ, ਆਮ ਆਦਮੀ ਪਾਰਟੀ ਦੇ ਅੰਦਰ ਵੀ ਬਗਾਵਤ ਹੋਏਗੀ, ਕਿਉਂਕਿ ਆਮ ਆਦਮੀ ਪਾਰਟੀ ਨੇ ਕਦੇ ਵੀ ਆਪਣੇ ਆਗੂਆਂ ਦਾ, ਵਲੰਟਰਾਂ ਦਾ, ਵਰਕਰਾਂ ਦਾ ਮੁੱਲ ਨਹੀਂ ਪਾਇਆ। ਜਿਹੜੀ ਪਾਰਟੀ ਇਹ ਕਹਿ ਕੇ ਸੱਤਾ ਵਿੱਚ ਆਈ ਹੋਵੇ ਕਿ ਸਾਡੀ ਪਾਰਟੀ ਤਾਂ ਆਮ ਲੋਕਾਂ ਦੀ ਪਾਰਟੀ ਹੈ, ਪਰ ਜਿਸ ਤਰ੍ਹਾਂ ਦੀ ਫੁਲਵਾੜੀ ਆਮ ਆਦਮੀ ਪਾਰਟੀ ਨੇ ਬਣਾਉਣੀ ਸ਼ੁਰੂ ਕੀਤੀ, ਸਿਰਜਣੀ ਸ਼ੁਰੂ ਕੀਤੀ, ਤਾਂ ਉਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਗੱਲ ਕਹਿਣੀ ਪਈ ਕਿ ਸਾਡੀ ਪਾਰਟੀ ਹੁਣ ਇੱਕ ਅਜਿਹਾ ਗੁਲਦਸਤਾ ਬਣਨ ਜਾ ਰਹੀ ਹੈ ਜਿਸ ਦੇ ਵਿੱਚ ਤੁਹਾਨੂੰ ਤਿਤਲੀਆਂ ਦਿਖਾਈ ਦੇਣਗੀਆਂ। ਤਾਂ ਹਰਮੀਤ ਸਿੰਘ ਸੰਧੂ, ਅਨਿਲ ਜੋਸ਼ੀ ਜਾਂ ਹੋਰ ਬਹੁਤ ਸਾਰੇ ਸਿਆਸਤਦਾਨ ਸਮੇਂ-ਸਮੇਂ ਤੇ ਅਜਿਹੀਆਂ ਫੁਲਵਾੜੀਆਂ ਦੇ ਵਿੱਚ ਤਿਤਲੀਆਂ ਬਣ ਕੇ ਘੁੰਮਦੇ ਵਿਖਾਈ ਦੇ ਰਹੇ ਆ। ਪੰਜਾਬ ਦੇ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਸਿਆਸੀ ਧਿਰਾਂ ਦੇ ਉੱਤੇ ਟਕੋਰਾਂ ਕਰਦੇ ਸਨ ਕਿ ਇਹ ਉਹ ਬੰਦੇ ਨੇ ਕਿ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਉਸ ਫੁੱਲ ਤੇ ਕਦੇ ਹੋਰ ਫੁੱਲ ਤੇ। ਤਾਂ ਅਜਿਹੀਆਂ ਗੱਲਾਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਕਰ ਰਹੇ ਹੋਣ ਤਾਂ ਆਖਰ ਦੂਜੀਆਂ ਪਾਰਟੀਆਂ ਤੇ ਤਿਤਲੀਆਂ ਦਾ ਸਹਾਰਾ ਆਮ ਆਦਮੀ ਪਾਰਟੀ ਨੂੰ ਹੀ ਲੈਣਾ ਪੈ ਰਿਹਾ ਹੈ। ਹੁਣ ਤੱਕ ਦੀਆਂ ਜਿਮਨੀ ਚੋਣਾਂ ਦੇਖ ਲਈਆਂ ਜਾਣ, ਚਾਹੇ ਡਾਕਟਰ ਚੱਬੇਵਾਲ ਸਨ, ਚਾਹੇ ਸੁਸ਼ੀਤਲ ਅੰਗੁਰਾਲ ਸਨ, ਚਾਹੇ ਸੁਸ਼ੀਲ ਰਿੰਕੂ ਸਨ, ਤਾਂ ਤਮਾਮ ਲੋਕਾਂ ਦਾ ਜ਼ਿਕਰ ਹੋ ਰਿਹਾ, ਮਹਿੰਦਰ ਭਗਤ ਦਾ ਜ਼ਿਕਰ ਹੋ ਰਿਹਾ। ਇਸੇ ਤਰ੍ਹਾਂ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਦੇ ਵਿੱਚ ਵੀ ਅਜਿਹਾ ਕੁਝ ਹੋਇਆ। ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਜਿਸ ਤਰ੍ਹਾਂ ਸਰਕਾਰ ਨੇ ਤਿਤਲੀਆਂ ਬਟੋਰਨ ਦਾ ਕੰਮ ਕੀਤਾ ਹੈ, ਤਾਂ ਇਹ ਸਾਰੀਆਂ ਤਿਤਲੀਆਂ ਹੁਣ ਆਮ ਆਦਮੀ ਪਾਰਟੀ ਦੀ ਫੁਲਵਾੜੀ ਦੇ ਵਿੱਚ ਦਿਖਾਈ ਦੇ ਰਹੀਆਂ, ਤਾਂ ਸਵਾਲ ਉੱਠਣੇ ਸੁਭਾਵਿਕ ਹੋ ਜਾਂਦੇ ਆ। ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਪੇਂਡੂ ਆਧਾਰਿਤ ਚੋਣ ਹੈ, ਗਰਮ ਖਿਆਲੀ ਆਧਾਰਿਤ ਚੋਣ ਹੈ, ਕਿਸਾਨੀ ਬਾਬਤ ਚੋਣ ਹੈ ਤੇ ਸਰਹੱਦੀ ਇਲਾਕਾ ਹੋਣ ਕਰਕੇ ਚੋਣ ਹੈ। ਤਮਾਮ ਮੁੱਦੇ ਵੀ ਇੱਥੇ ਦਿਖਾਈ ਦੇਣਗੇ। ਸਭ ਤੋਂ ਅਹਿਮ ਮੁੱਦਾ ਹੋਏਗਾ ਨਸ਼ਿਆਂ ਦਾ। ਤਾਂ ਤਰਨਤਾਰਨ ਦੇ ਵਿੱਚ ਰਹਿਣ ਵਾਲੇ ਐਸਐਸਪੀ ਜਗਜੀਤ ਸਿੰਘ ਚੌਹਾਨ, ਜਿਨ੍ਹਾਂ ਨੂੰ ਕਾਫੀ ਬੇਇੱਜ਼ਤ ਕੀਤਾ ਗਿਆ ਉੱਥੇ ਦੇ ਐਮਐਲਏ ਵੱਲੋਂ, ਤਾਂ ਤਮਾਮ ਗੱਲਾਂ ਦਾ ਜਦੋਂ ਅਜਿਹੀਆਂ ਗੱਲਾਂ ਦਾ ਜ਼ਿਕਰ ਕਰਦੇ ਹਾਂ ਤਾਂ ਆਮ ਆਦਮੀ ਪਾਰਟੀ ਦੇ ਅੰਦਰ ਹੁਣ ਅਜਿਹੀਆਂ ਚਰਚਾਵਾਂ ਬਣਦੀਆਂ ਵਿਖਾਈ ਦੇ ਰਹੀਆਂ ਕਿ ਦੂਜੀਆਂ ਪਾਰਟੀਆਂ ਦੇ ਅੰਦਰ ਬੈਠੀਆਂ ਤਿਤਲੀਆਂ ਹੀ ਆਮ ਆਦਮੀ ਪਾਰਟੀ ਨੂੰ ਸਹਾਰਾ ਦੇ ਰਹੀਆਂ। ਤਾਂ ਤਮਾਮ ਮੁੱਦਿਆਂ ਦੇ ਵਿੱਚ ਘਿਰਦੀ ਵਿਖਾਈ ਦੇਗੀ ਸਰਕਾਰ। ਵੈਸੇ ਤਾਂ ਸਰਕਾਰ ਆਪਣੇ ਸਿਆਸੀ ਪ੍ਰਭਾਵ ਦੇ ਨਾਲ ਇਹ ਚੋਣਾਂ ਜਿੱਤਣ ਵਿੱਚ ਕਾਮਯਾਬ ਹੋਈ ਹੈ। ਤੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਜਦੋਂ ਸੱਤਾ ਵਿੱਚ ਹੋਣ, ਉਹਨਾਂ ਦੇ ਮੱਥੇ ਤੇ ਜ਼ਿਮਨੀ ਚੋਣਾਂ ਹੋਣ, ਤਾਂ ਸੁਭਾਵਿਕ ਹੈ ਕਿ ਸਰਕਾਰੀ ਮਸ਼ੀਨਰੀ ਤਾਕਤ ਝੋਕੀ ਜਾਂਦੀ ਹੈ, ਅਫਸਰਾਂ ਦਾ ਇਸਤੇਮਾਲ ਪੁਲਿਸ ਅਫਸਰਾਂ ਨੂੰ ਸੱਜੇ ਖੱਬੇ ਕਰਨ ਦਾ, ਤਾਂ ਅਜਿਹੇ ਰੁਝਾਨ ਜਿਹੜੇ ਆ ਦਿਖਾਈ ਦਿੰਦੇ ਆ। ਇਸ ਦੇ ਨਾਲ ਹੀ ਸਰਕਾਰ ਦੀ ਹਉਮੈ ਦੀ ਗੱਲ ਇਸ ਕਰਕੇ ਕਰ ਰਹੇ ਹਾਂ ਕਿ ਪੰਜਾਬ ਵਿਧਾਨ ਸਭਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੱਦਣ ਦੀ ਗੱਲ ਹੋ ਰਹੀ ਹੈ, ਕਿਉਂਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਸੈਰ ਸਪਾਟਾ ਵਿਭਾਗ ਦੇ ਸਲਾਹਕਾਰ ਦੀਪਕ ਬਾਲੀ ਤੇ ਹੋਰ ਬਹੁਤ ਸਾਰੇ ਨੁਮਾਇੰਦੇ ਜਿਹੜੇ ਉਸ ਕਮੇਟੀ ਦੇ ਵਿੱਚ ਸਨ, ਜਿਨ੍ਹਾਂ ਨੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸ਼੍ਰੀ ਗੁਰੂ ਤੇਗ ਬਹਾਦਰ ਦੇ ਸਬੰਧ ਵਿੱਚ ਸਰਕਾਰ ਨੇ ਮਨਾਉਣੀ ਹੈ, ਤਾਂ ਉਸ ਦੀ ਸ਼ੁਰੂਆਤ ਜਿੱਥੇ ਐਸਜੀਪੀਸੀ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੱਖੇ ਗਏ, ਉੱਥੇ ਹੀ ਸਰਕਾਰ ਫਿਰ ਐਸਜੀਪੀਸੀ ਨਾਲ ਇੱਕ ਵੱਡੇ ਟਕਰਾਅ ਵਾਲੇ ਪੱਖ ਤੋਂ ਦਿਖਾਈ ਦੇ ਰਹੀ ਹੈ। ਉੱਥੇ ਵਿਸ਼ੇਸ਼ ਸੈਸ਼ਨ ਸੱਦਣ ਜਾ ਰਹੀ ਹੈ ਤੇ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਸਰਕਾਰ ਸੱਤਾ ਵਿੱਚ ਹੈ, ਟਕਰਾਅ ਵਿੱਚ ਹੈ, ਹਉਮੈ ਰੱਖਦੀ ਹੈ। ਤਾਂ ਬੇਸ਼ੱਕ ਗੁਰੂ ਸਾਹਿਬ ਦੇ ਫਲਸਫੇ ਦੀ ਜਿਹੜੀ ਗੱਲ ਹੋ ਰਹੀ ਹੈ, ਉਹਦੇ ਵਿੱਚ ਸਰਬੱਤ ਦਾ ਭਲਾ, ਮਾਨਵਤਾ ਦਾ ਕਲਿਆਣ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਆਪਣਾ ਬਲੀਦਾਨ, ਤਾਂ ਇਸ ਕਨਸੈਪਟ ਨੂੰ ਵੀ ਵੇਖਿਆ ਜਾ ਰਿਹਾ ਕਿ ਜਦੋਂ ਟਕਰਾਅ ਹੋ ਰਹੇ ਹੋਣ ਜ਼ਬਰ ਤੇ ਜ਼ੁਲਮ ਦੇ ਖਿਲਾਫ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੋਵੇ ਤੇ ਸਰਕਾਰਾਂ ਤੇ ਐਸਜੀਪੀਸੀ ਦੇ ਵਿਚਾਲੇ ਇਹ ਵੱਡੇ ਟਕਰਾਅ ਦਿਖਾਈ ਦੇ ਰਹੇ ਆ। ਪਹਿਲਾਂ ਵੀ ਇੱਕ ਟਕਰਾਅ ਉਸ ਸਮੇਂ ਦਿਖਾਈ ਦਿੱਤਾ ਸੀ ਜਦੋਂ ਸਰਕਾਰ ਕਹਿ ਰਹੀ ਸੀ ਕਿ ਅਸੀਂ ਆਪਣੇ ਬਲਬੂਤਿਆਂ ਤੇ ਇਹ ਸਮਾਗਮ ਕਰਾਂਗੇ, ਪਰ ਇਸ ਦਾ ਖਮਿਆਜਾ ਹਰਜੋਤ ਬੈਂਸ ਨੇ ਵੀ ਭੁਗਤਿਆ ਹੈ, ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਜ਼ਫਰ ਨੇ ਵੀ ਭੁਗਤਿਆ ਹੈ, ਤਾਂ ਸਰਕਾਰ ਦੀ ਵੀ ਵੱਡੀ ਕਿਰਕਰੀ ਹੋਈ ਸੀ। ਤੇ ਸਰਕਾਰ ਹੁਣ ਇਹ ਕਹਿ ਰਹੀ ਹੈ ਕਿ ਅਸੀਂ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੱਦਣਾ ਹੈ। ਤਾਂ ਚਰਚਾਵਾਂ ਇਸ ਪੱਖ ਤੋਂ ਦਿਖਾਈ ਦੇ ਰਹੀਆਂ ਕਿ ਜਿਹੜੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਲੱਗਦੀ ਹੈ, ਉੱਥੇ ਕੀ ਕੁਝ ਹੁੰਦਾ ਹੈ, ਉੱਥੇ ਸਾਰਾ ਕੁਝ ਲਾਈਵ ਦਿਖਾਈ ਦਿੰਦਾ ਹੈ, ਕਿਸ ਤਰ੍ਹਾਂ ਇਲਜ਼ਾਮ ਤਰਾਸ਼ੀ, ਦੋਸ਼ ਮੜ੍ਹੇ ਜਾਂਦੇ ਆ, ਪਰ ਪੰਜਾਬ ਦੇ ਭਖਦੇ ਮੁੱਦਿਆਂ ਤੇ ਕੋਈ ਵੀ ਸਿਆਸਤਦਾਨ ਗੰਭੀਰ ਦਿਖਾਈ ਨਹੀਂ ਦਿੰਦਾ। ਕੇਵਲ ਤੇ ਕੇਵਲ ਲੱਖਾਂ ਰੁਪਏ ਦਾ ਬੋਝ ਵਿਧਾਨ ਸਭਾ ਸੈਸ਼ਨ ਦੇ ਉਹਨਾਂ ਪ੍ਰਕਿਰਿਆ ਦੇ ਵਿੱਚ ਆਉਂਦਾ, ਤਾਂ ਸਵਾਲ ਉੱਠਣੇ ਸੁਭਾਵਿਕ ਹੋ ਜਾਂਦੇ ਆ। ਤਾਂ ਹੁਣ ਜਦੋਂ ਸਰਕਾਰ ਵਿੱਤੀ ਸੰਕਟ ਦੇ ਨਾਲ ਜੂਝ ਰਹੀ ਹੈ, ਆਰਥਿਕ ਤੰਗੀ ਵੱਲ ਦਿਖਾਈ ਦੇ ਰਹੀ ਹੈ, ਤਾਂ ਸਰਕਾਰ ਇੱਕ ਵਾਰ ਫਿਰ ਅਜਿਹੇ ਵਿਸ਼ੇਸ਼ ਸੈਸ਼ਨ ਸੱਦ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਖਾਂ ਦਾ ਬੋਝ ਫਿਰ ਖਜ਼ਾਨੇ ਤੇ ਪਾਏਗੀ। ਤਾਂ ਜਿਸ ਤਰ੍ਹਾਂ ਦੀ ਕਿਰਕਰੀ ਸਰਕਾਰ ਨੂੰ ਖੁਦ ਇਸ ਕਰਕੇ ਝੱਲਣੀ ਪੈਂਦੀ ਹੈ ਕਿ ਉਹਨਾਂ ਦੇ ਆਕਾ ਦਿੱਲੀ ਬੈਠੇ ਆ ਤੇ ਦਿੱਲੀ ਤੋਂ ਚੱਲਦੇ ਹੋਏ ਹੁਕਮ ਜਦੋਂ ਪੰਜਾਬ ਵੱਲ ਦਿਖਾਈ ਦਿੰਦੇ ਆ, ਤਾਂ ਸੁਭਾਵਿਕ ਹੈ ਸਰਕਾਰ ਟਕਰਾਅ ਵਿੱਚ ਹੋਏਗੀ, ਸਰਕਾਰ ਹਉਮੈ ਵਿੱਚ ਹੋਏਗੀ, ਸਰਕਾਰ ਅਜਿਹੇ ਲੱਖਾਂ ਦੇ ਬੋਝ ਹੇਠ ਹੋਏਗੀ ਜਦੋਂ ਪੰਜਾਬ ਅਜਿਹੀਆਂ ਤਮਾਮ ਗੱਲਾਂ ਵਿੱਚ ਜੂਝਦਾ ਨਜ਼ਰ ਆ ਰਿਹਾ।